ਦੋਸ਼ ਦੀ ਪ੍ਰੋਬਲਮ ਹੈ, ਧਾਤ ਦੀ ਪ੍ਰੋਬਲਮ ਹੈ, ਅੰਦਰ ਗਰਮੀ ਪਈ ਹੋਈ ਹੈ ਮਿਹਦੇ ਦੇ ਵਿੱਚ। ਦੋਸਤੋ, ਜਦੋਂ ਕਿਸੇ ਨਾਲ ਗੱਲਾਂ ਕਰਦੇ ਹੋ ਪਾਣੀ ਆ ਜਾਂਦਾ ਹੈ ਤੇ ਕਿਤੋਂ ਹੱਲ ਨਹੀਂ ਹੋ ਰਿਹਾ, ਦਵਾਈਆਂ ਖਾ ਕੇ ਹੰਭ ਚੁੱਕੇ ਹੋ, ਥੱਕ ਚੁੱਕੇ ਹੋ, ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਦੇ ਨਾਲ ਤੇ ਨਾਲੇ ਨੁਸਖਾ ਨੋਟ ਕਰ ਲਓ। ਆਮ ਚੀਜ਼ਾਂ ਨੇ, ਪੰਸਾਰੀ ਦੀਆਂ ਜਾ ਕੇ ਲੈ ਲਿਓ ਪਿਓਰ ਚੀਜ਼ਾਂ ਤੇ ਬਹੁਤ ਵਧੀਆ ਨੁਸਖਾ, ਧਿਆਨ ਨਾਲ ਸੁਣ ਲਿਓ। ਕਦੇ ਜ਼ਿੰਦਗੀ ਦੇ ਵਿੱਚ ਸੁਪਨਦੋਸ, ਧਾਤ, ਚਿਪ ਚਿਪਾ ਜਿਹੜਾ ਪਾਣੀ ਆਉਂਦਾ, ਇਹ ਵੀ ਆਉਣੋਂ ਹਟ ਜੂ। ਬਹੁਤ ਵਧੀਆ ਨੁਸਖਾ ਨੋਟ ਕਰ ਲਓ, ਕਾਪੀ ਪੈਨ ਚੱਕ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਨੋਟ ਕਰ ਲਓ। ਦੋਸਤੋ, ਕੀ ਚੀਜ਼ਾਂ ਨੇ? ਦੋਸਤੋ, ਤੁਸੀਂ ਲੈਣੀਆਂ ਵਧੀਆ ਦੇ ਵਿੱਚ ਇਹ ਹੈਗੀ ਆ ਮਲੱਠੀ। ਮਲੱਠੀ ਦਾ ਪਾਊਡਰ ਲੈ ਲੈਣਾ ਤੁਸੀਂ 10 ਗ੍ਰਾਮ, ਟੰਕਨ ਬੀਜ ਨੇ ਜਿਹੜੇ ਉਹ ਲੈ ਲੈਣੇ ਆ 5 ਗ੍ਰਾਮ, ਹਰੀ ਇਲਾਇਚੀ ਦੇ ਬੀਜ ਕੱਢ ਕੇ ਲੈ ਲੈਣੇ ਆ 10 ਗ੍ਰਾਮ ਤੇ ਤੁਸੀਂ ਕਿੱਕਰ ਦੇ ਤੁੱਕੇ ਲੈ ਲੈਣੇ, ਕਿੱਕਰ ਦੀ ਫਲੀ ਲੈ ਲੈਣੀ ਆ 10 ਗ੍ਰਾਮ ਤੇ ਕਿੱਕਰ ਦੀ ਗੂੰਦ ਲੈ ਲੈਣੀ ਆ 10 ਗ੍ਰਾਮ ਔਰ ਭਖੜਾ ਇਹ ਵੀ ਤੁਸੀਂ 10 ਗ੍ਰਾਮ ਲੈ ਸਕਦੇ ਹੋ। ਤੇ ਦੋਸਤੋ, ਇਹ ਹੈਗੀ ਆ ਦੋਸਤੋ ਸਫੈਦ ਮੁਸਲੀ, ਇਹ ਲੈ ਲੈਣੀ ਆ 10 ਗ੍ਰਾਮ, ਨੋਟ ਕਰ ਲਓ। ਇਹਦੇ ਵਿੱਚ ਹੁਣ ਦੋਸਤੋ ਤਿੰਨ ਭਸਮਾਂ ਪੈਣਗੀਆਂ। ਇਹ ਹੈਗੀ ਆ ਲੋਹ ਭਸਮ 100 ਫੁੱਟੀ ਲੈਣੀ ਆ 5 ਗ੍ਰਾਮ, ਮੋਤੀ ਪਿਸ਼ਟੀ ਲੈਣੀ ਆ 5 ਗ੍ਰਾਮ ਤੇ ਪ੍ਰਵਾਲ ਪਿਸ਼ਟੀ ਲੈਣੀ ਆ 5 ਗ੍ਰਾਮ ਤੇ ਚਾਂਦੀ ਭਸਮ ਲੈਣੀ ਆ 5 ਗ੍ਰਾਮ। ਦੋਸਤੋ, ਪਹਿਲਾਂ ਇਹ ਚੀਜ਼ਾਂ ਨੂੰ ਕੁੱਟ ਲੈਣਾ ਚੰਗੀ ਤਰ੍ਹਾਂ, ਮਿਕਸੀ ਦੇ ਵਿੱਚ ਨਹੀਂ ਪੀਸਣਾ, ਇਹਨੂੰ ਕੁੱਟ ਕੇ ਚੰਗੀ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਅੱਡੋ ਅੱਡ ਕੁੱਟ ਕੇ।
ਜਿਹੜੀਆਂ ਇਹ ਬੂਟੀਆਂ ਨੇ, ਇਹਨਾਂ ਨੂੰ ਅਲੱਗ-ਅਲੱਗ ਕੁੱਟ ਕੇ ਚੰਗੀ ਤਰ੍ਹਾਂ ਪੀਸ ਲੈਣਾ, ਪੀਸ ਕੇ ਇਹਨਾਂ ਨੂੰ ਮਿਲਾ ਲੈਣਾ ਤੇ ਭਸਮਾਂ ਇਹਦੇ ਵਿੱਚ ਮਿਲਾ ਲੈਣੀਆਂ ਨੇ। ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਕੋਸੇ ਦੁੱਧ ਨਾਲ ਲਓ। ਖੱਟੀਆਂ ਚੀਜ਼ਾਂ, ਤਲੀਆਂ ਹੋਈਆਂ, ਚਟਪਟੇ, ਮਸਾਲੇਦਾਰ, ਆਂਡਾ, ਮੀਟ, ਸ਼ਰਾਬ, ਗਰਮ ਚੀਜ਼ਾਂ ਬਿਲਕੁਲ ਬੰਦ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ। Thank you, ਧੰਨਵਾਦ।